Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਬਠਿੰਡਾ ਵਿੱਚ ਅੱਜ ਐਸਐਸਪੀ ਅਮਨੀਤ ਕੌਂਡਲ ਵੱਲੋਂ ਜ਼ਿਲ੍ਹਾ ਪੁਲਿਸ ਟ੍ਰੈਫਿਕ ਦਫ਼ਤਰ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਜ਼ਿਲ੍ਹੇ ਦੇ ਵੱਖ-ਵੱਖ ਪੁਲਿਸ ਥਾਣਿਆਂ ਨੂੰ ਜ਼ਰੂਰੀ ਸੁਰੱਖਿਆ ਇਕਵਿਪਮੈਂਟ ਵੰਡੇ। ਐਸਐਸਪੀ ਅਮਨੀਤ ਕੌਂਡਲ ਵੱਲੋਂ ਅੱਜ ਖਾਸ ਤੌਰ ਤੇ ਬਠਿੰਡਾ ਦੇ ਟ੍ਰੈਫਿਕ ਦਫ਼ਤਰ ਦਾ ਦੌਰਾ ਕੀਤਾ ਗਿਆ। ਉਹਨਾਂ ਵੱਲੋਂ ਜ਼ਿਲ੍ਹੇ ਦੇ ਵੱਖ-ਵੱਖ ਪੁਲਿਸ ਥਾਣਿਆਂ ਦੀ ਟ੍ਰੈਫਿਕ ਪੁਲਿਸ ਨੂੰ ਰੋਡ ਸੇਫਟੀ ਕਿੱਟਾਂ ਦੇ ਨਾਲ-ਨਾਲ ਹੋਰ ਜ਼ਰੂਰੀ ਸੁਰੱਖਿਆ ਉਪਕਰਨ ਵੰਡੇ ਗਏ। ਇਹਨਾਂ ਵਿੱਚ night flash baton, first aid ਕਿੱਟਾਂ, ਰਿਫਲੈਕਟਰ ਬੈਲਟਾਂ ਅਤੇ ਅੱਗ ਬੁਝਾਉਣ ਵਾਲੇ ਯੰਤਰ ਸ਼ਾਮਲ ਸਨ। ਇਸ ਮੌਕੇ ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਕਿ ਉਹਨਾਂ ਦਾ ਉਦੇਸ਼ ਐਮਰਜੈਂਸੀ ਦੌਰਾਨ ਸੁਰੱਖਿਆ ਅਤੇ ਤਿਆਰੀ ਨੂੰ ਵਧਾਉਣਾ ਹੈ। ਇਹ ਪਹਿਲ ਕਦਮੀ ਯਕੀਨੀ ਬਣਾਉਂਦੀ ਹੈ ਕਿ ਪੁਲਿਸ ਸਟੇਸ਼ਨ ਕਿਸੇ ਵੀ ਸਥਿਤੀ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਅਤੇ ਬਿਨਾਂ ਦੇਰੀ ਦੇ ਸੰਭਾਲਣ ਲਈ ਬਿਹਤਰ ਢੰਗ ਨਾਲ ਲੈਸ ਹਨ। ਇਸ ਦੌਰਾਨ ਐਸਐਸਪੀ ਵੱਲੋਂ ਜ਼ਿਲ੍ਹੇ ਦੇ ਸਾਰੇ ਪੁਲਿਸ ਥਾਣਿਆਂ ਨੂੰ ਰੋਡ ਸੇਫਟੀ ਦੇ ਲਈ ਵਰਤੇ ਜਾਣ ਵਾਲੇ ਜ਼ਰੂਰੀ ਸੁਰੱਖਿਆ ਉਪਕਰਨਾਂ ਦੀ ਵੰਡ ਕੀਤੀ ਗਈ। ਇਸ ਦੌਰਾਨ ਐਸਐਸਪੀ ਅਮਨੀਤ ਕੌਂਡਲ ਨੇ ਹੋਰ ਕੀ ਦੱਸਿਆ, ਤੁਸੀਂ ਵੀ ਸੁਣੋ।
ਰੋਡ ਸੇਫਟੀ ਦੇ ਜਿਹੜੇ ਇਕਵਿਪਮੈਂਟਸ ਹੁੰਦੇ ਆ, ਉਹਦੇ ਤਹਿਤ ਜਿਹੜੀ ਸਾਡੀ ਡਿਸਟ੍ਰਿਕਟ ਕਮੇਟੀ ਹੈ, ਉਹਦੇ ਤਹਿਤ ਜੋ ਜੋ ਸਾਨੂੰ ਟ੍ਰੈਫਿਕ ਦੇ ਲਈ ਸਮਾਨ ਸਾਨੂੰ ਚਾਹੀਦਾ ਸੀਗਾ, ਲੋੜੀਂਦਾ ਸੀ, ਉਸ ਅਸੀਂ ਡੀਸੀ ਸਾਹਿਬ ਨੂੰ ਆਪਣੀ ਰੈਕੁਜੀਸ਼ਨ ਦਿੱਤੀ ਸੀ, ਜਿਹਦੇ ਤਹਿਤ ਸਾਨੂੰ ਪਿਛਲੇ ਦਿਨੀ ਟ੍ਰੈਫਿਕ ਦੀ ਕੋਨਸ ਤੋਂ ਟ੍ਰੈਫਿਕ ਦੇ ਪੈਂਫਲੇਟ, ਜਿਹੜੀ ਸਾਡੀ ਰਿਫਲੈਕਟਰ ਬੇਟਨਸ ਹੁੰਦੀਆਂ ਹੈ ਔਰ ਜਿਹੜੀ ਫਰਸਟ ਏਡ ਕਿਟਸ ਹੁੰਦੀਆਂ ਹੈ ਤੇ ਟ੍ਰੈਫਿਕ ਦੇ ਨਾਲ ਜੋ ਵੀ ਰੈਗੂਲੇਸ਼ਨ ਲਈ ਸਾਨੂੰ ਸੇਫਟੀ ਇਕਵਿਪਮੈਂਟ ਹੁੰਦਾ ਹੈ, ਉਹ ਕਾਫੀ ਸਾਨੂੰ ਪ੍ਰੋਵਾਈਡ ਕੀਤਾ ਗਿਆ ਹੈ। ਜਿਹਦੇ ਤਹਿਤ ਅੱਜ ਮੈਂ ਜਿਹੜਾ ਸਾਡਾ ਜ਼ਿਲ੍ਹੇ ਦਾ ਟ੍ਰੈਫਿਕ ਪੁਲਿਸ ਆਫਿਸ ਹੈ, ਉੱਥੇ ਆਈ ਹੈਗੀ ਹਾਂ ਤੇ ਡੀਐਸਪੀ ਟ੍ਰੈਫਿਕ ਇੰਚਾਰਜ ਜਿਹੜੇ ਹਰਪ੍ਰੀਤ ਸਿੰਘ ਹੈਗੇ, ਇੰਚਾਰਜ ਟ੍ਰੈਫਿਕ ਅਮਰੀਕ ਔਰ ਸਾਡੇ ਨੀਅਰੈਸਟ ਜਿਹੜੇ ਕੁਝ ਐਸਐਚਓਜ਼ ਇੱਥੇ ਆ ਪਏ, ਇਹਨਾਂ ਨੂੰ ਬੁਲਾ ਕੇ ਅਸੀਂ ਜਿਹੜਾ ਇਕਵਿਪਮੈਂਟ ਹੈਗਾ, ਉਹ ਸਾਰਾ ਕੁਝ ਅੱਜ ਇਹਨਾਂ ਨੂੰ ਮੁਹੱਈਆ ਕਰਾਇਆ। ਐਂਡ I hope ਕਿ ਇਹ ਜਿਹੜੀ ਚੀਜ਼ਾਂ ਹੈ, ਸਾਡੀ ਟ੍ਰੈਫਿਕ ਦੀ ਰੈਗੂਲੇਸ਼ਨ ਚ ਪ੍ਰੋਪਰਲੀ ਇਹ ਲੋਕ ਯੂਟਿਲਾਈਜ਼ ਕਰਨ ਔਰ ਜਿਹੜੇ ਸਾਡੇ ਟ੍ਰੈਫਿਕ ਦੇ ਐਕਸੀਡੈਂਟਸ ਜਾਂ ਫਿਰ ਟ੍ਰੈਫਿਕ ਦੀ ਰੈਗੂਲੇਸ਼ਨ ਹੁੰਦੀ ਹੈ, ਉਹਨੂੰ ਬੈਟਰ ਕਰਨ ਲਈ, ਐਫੀਸ਼ੀਐਂਸੀ ਨੂੰ ਇਨਕਰੀਜ਼ ਕਰਨ ਲਈ ਅਸੀਂ ਇਹਨਾਂ ਚੀਜ਼ਾਂ ਨੂੰ ਪ੍ਰੋਪਰਲੀ ਯੂਟਿਲਾਈਜ਼ ਕਰੀਏ। Thank you.
Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਬਠਿੰਡਾ ਵਿੱਚ ਅੱਜ ਐਸਐਸਪੀ ਅਮਨੀਤ ਕੌਂਡਲ ਵੱਲੋਂ ਜ਼ਿਲ੍ਹਾ ਪੁਲਿਸ ਟ੍ਰੈਫਿਕ ਦਫ਼ਤਰ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਜ਼ਿਲ੍ਹੇ ਦੇ ਵੱਖ-ਵੱਖ ਪੁਲਿਸ ਥਾਣਿਆਂ ਨੂੰ ਜ਼ਰੂਰੀ ਸੁਰੱਖਿਆ ਇਕਵਿਪਮੈਂਟ ਵੰਡੇ। ਐਸਐਸਪੀ ਅਮਨੀਤ ਕੌਂਡਲ ਵੱਲੋਂ ਅੱਜ ਖਾਸ ਤੌਰ ਤੇ ਬਠਿੰਡਾ ਦੇ ਟ੍ਰੈਫਿਕ ਦਫ਼ਤਰ ਦਾ ਦੌਰਾ ਕੀਤਾ ਗਿਆ। ਉਹਨਾਂ ਵੱਲੋਂ ਜ਼ਿਲ੍ਹੇ ਦੇ ਵੱਖ-ਵੱਖ ਪੁਲਿਸ ਥਾਣਿਆਂ ਦੀ ਟ੍ਰੈਫਿਕ ਪੁਲਿਸ ਨੂੰ ਰੋਡ ਸੇਫਟੀ ਕਿੱਟਾਂ ਦੇ ਨਾਲ-ਨਾਲ ਹੋਰ ਜ਼ਰੂਰੀ ਸੁਰੱਖਿਆ ਉਪਕਰਨ ਵੰਡੇ ਗਏ। ਇਹਨਾਂ ਵਿੱਚ night flash baton, first aid ਕਿੱਟਾਂ, ਰਿਫਲੈਕਟਰ ਬੈਲਟਾਂ ਅਤੇ ਅੱਗ ਬੁਝਾਉਣ ਵਾਲੇ ਯੰਤਰ ਸ਼ਾਮਲ ਸਨ। ਇਸ ਮੌਕੇ ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਕਿ ਉਹਨਾਂ ਦਾ ਉਦੇਸ਼ ਐਮਰਜੈਂਸੀ ਦੌਰਾਨ ਸੁਰੱਖਿਆ ਅਤੇ ਤਿਆਰੀ ਨੂੰ ਵਧਾਉਣਾ ਹੈ। ਇਹ ਪਹਿਲ ਕਦਮੀ ਯਕੀਨੀ ਬਣਾਉਂਦੀ ਹੈ ਕਿ ਪੁਲਿਸ ਸਟੇਸ਼ਨ ਕਿਸੇ ਵੀ ਸਥਿਤੀ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਅਤੇ ਬਿਨਾਂ ਦੇਰੀ ਦੇ ਸੰਭਾਲਣ ਲਈ ਬਿਹਤਰ ਢੰਗ ਨਾਲ ਲੈਸ ਹਨ। ਇਸ ਦੌਰਾਨ ਐਸਐਸਪੀ ਵੱਲੋਂ ਜ਼ਿਲ੍ਹੇ ਦੇ ਸਾਰੇ ਪੁਲਿਸ ਥਾਣਿਆਂ ਨੂੰ ਰੋਡ ਸੇਫਟੀ ਦੇ ਲਈ ਵਰਤੇ ਜਾਣ ਵਾਲੇ ਜ਼ਰੂਰੀ ਸੁਰੱਖਿਆ ਉਪਕਰਨਾਂ ਦੀ ਵੰਡ ਕੀਤੀ ਗਈ। ਇਸ ਦੌਰਾਨ ਐਸਐਸਪੀ ਅਮਨੀਤ ਕੌਂਡਲ ਨੇ ਹੋਰ ਕੀ ਦੱਸਿਆ, ਤੁਸੀਂ ਵੀ ਸੁਣੋ।
ਰੋਡ ਸੇਫਟੀ ਦੇ ਜਿਹੜੇ ਇਕਵਿਪਮੈਂਟਸ ਹੁੰਦੇ ਆ, ਉਹਦੇ ਤਹਿਤ ਜਿਹੜੀ ਸਾਡੀ ਡਿਸਟ੍ਰਿਕਟ ਕਮੇਟੀ ਹੈ, ਉਹਦੇ ਤਹਿਤ ਜੋ ਜੋ ਸਾਨੂੰ ਟ੍ਰੈਫਿਕ ਦੇ ਲਈ ਸਮਾਨ ਸਾਨੂੰ ਚਾਹੀਦਾ ਸੀਗਾ, ਲੋੜੀਂਦਾ ਸੀ, ਉਹ ਅਸੀਂ ਡੀਸੀ ਸਾਹਿਬ ਨੂੰ ਆਪਣੀ ਰੈਕੁਜੀਸ਼ਨ ਦਿੱਤੀ ਸੀ, ਜਿਹਦੇ ਤਹਿਤ ਸਾਨੂੰ ਪਿਛਲੇ ਦਿਨੀ ਟ੍ਰੈਫਿਕ ਦੀ ਕੋਨਸ ਤੋਂ ਟ੍ਰੈਫਿਕ ਦੇ ਪੈਂਫਲੇਟ, ਜਿਹੜੀ ਸਾਡੀ ਰਿਫਲੈਕਟਰ ਬੇਟਨਸ ਹੁੰਦੀਆਂ ਹੈ ਔਰ ਜਿਹੜੀ ਫਰਸਟ ਏਡ ਕਿਟਸ ਹੁੰਦੀਆਂ ਹੈ ਤੇ ਟ੍ਰੈਫਿਕ ਦੇ ਨਾਲ ਜੋ ਵੀ ਰੈਗੂਲੇਸ਼ਨ ਲਈ ਸਾਨੂੰ ਸੇਫਟੀ ਇਕਵਿਪਮੈਂਟ ਹੁੰਦਾ ਹੈ, ਉਹ ਕਾਫੀ ਸਾਨੂੰ ਪ੍ਰੋਵਾਈਡ ਕੀਤਾ ਗਿਆ ਹੈ, ਜਿਹਦੇ ਤਹਿਤ ਅੱਜ ਮੈਂ ਜਿਹੜਾ ਸਾਡਾ ਜ਼ਿਲ੍ਹੇ ਦਾ ਟ੍ਰੈਫਿਕ ਪੁਲਿਸ ਆਫਿਸ ਹੈ, ਉੱਥੇ ਆਈ ਹੈਗੀ ਹਾਂ ਤੇ ਡੀਐਸਪੀ ਟ੍ਰੈਫਿਕ ਇੰਚਾਰਜ ਜਿਹੜੇ ਹਰਪ੍ਰੀਤ ਸਿੰਘ ਹੈਗੇ, ਇੰਚਾਰਜ ਟ੍ਰੈਫਿਕ ਅਮਰੀਕ ਔਰ ਸਾਡੇ ਨੀਅਰੈਸਟ ਜਿਹੜੇ ਕੁਝ ਐਸਐਚਓਜ਼ ਇੱਥੇ ਆ ਪਏ, ਇਹਨਾਂ ਨੂੰ ਬੁਲਾ ਕੇ ਅਸੀਂ ਜਿਹੜਾ ਇਕਵਿਪਮੈਂਟ ਹੈਗਾ, ਉਹ ਸਾਰਾ ਕੁਝ ਅੱਜ ਇਹਨਾਂ ਨੂੰ ਮੁਹੱਈਆ ਕਰਾਇਆ ਹੈ। ਐਂਡ I hope ਕਿ ਇਹ ਜਿਹੜੀ ਚੀਜ਼ਾਂ ਹੈ, ਸਾਡੀ ਟ੍ਰੈਫਿਕ ਦੀ ਰੈਗੂਲੇਸ਼ਨ ਚ ਪ੍ਰੋਪਰਲੀ ਇਹ ਲੋਕ ਯੂਟਿਲਾਈਜ਼ ਕਰਨ ਔਰ ਜਿਹੜੇ ਸਾਡੇ ਟ੍ਰੈਫਿਕ ਦੇ ਐਕਸੀਡੈਂਟਸ ਜਾਂ ਫਿਰ ਟ੍ਰੈਫਿਕ ਦੀ ਰੈਗੂਲੇਸ਼ਨ ਹੁੰਦੀ ਹੈ, ਉਹਨੂੰ ਬੈਟਰ ਕਰਨ ਲਈ, ਐਫੀਸ਼ੀਐਂਸੀ ਨੂੰ ਇਨਕਰੀਜ਼ ਕਰਨ ਲਈ ਅਸੀਂ ਇਹਨਾਂ ਚੀਜ਼ਾਂ ਨੂੰ ਪ੍ਰੋਪਰਲੀ ਯੂਟਿਲਾਈਜ਼ ਕਰੀਏ। Thank you.